ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾ ਸਿਰ ਸਿਰ ਧੌਣ 'ਚ ਵਲ ਜਿਹਾ ਪੈ ਗਿਆ, ਮੈਨੂੰ ਧੌਣ ਚੱਕਣੀ ਵੀ ਔਖੀ ਲੱਗ ਰਹੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ ਪੰਜਾਬ PCS Adda247 ਦੇ YouTube channel ਦੇ ਉੱਤੇ। ਸੋ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਬਿਲਕੁਲ ਤੰਦਰੁਸਤ ਹੋਵੋਗੇ। ਮੇਰੀ ਆਵਾਜ਼ ਪ੍ਰੋਪਰ ਆ ਰਹੀ ਹੋਊਗੀ? ਹਾਂ, ਥੋੜ੍ਹਾ ਜਿਹਾ ਮੈਂ ਖੜ੍ਹਾ ਅਜੀਬ ਜਿਹੇ ਤਰੀਕੇ ਨਾਲ, ਇੱਥੋਂ ਬਹੁਤ ਮਸਲ ਖਿੱਚਿਆ ਗਿਆ। ਹਾਂਜੀ, ਠੀਕ ਹੋ ਜੀ ਸਾਰੇ ਜਾਣੇ? ਚੜ੍ਹਦੀ ਕਲਾ 'ਚ। ਸੋ ਅੱਜ ਨਾ ਇੱਕ ਬੜਾ ਇੰਪੋਰਟੈਂਟ ਸੈਸ਼ਨ ਹੈ। ਮੈਂ ਕਿਉਂ ਲੈ ਕੇ ਆਂਦਾ? ਕਿਉਂਕਿ ਦੋ ਤਿੰਨ ਡਾਊਟ ਸੀ ਬੱਚਿਆਂ ਦੇ, ਉਹਨਾਂ ਵਿੱਚੋਂ ਹੱਲ ਵੀ ਕੁਝ ਹੋ ਗਏ ਨੇ ਤੇ ਕੁਝ ਹਜੇ ਪੈਂਡਿੰਗ ਵੀ ਨੇ। ਸਭ ਤੋਂ ਪਹਿਲੇ ਨੰਬਰ 'ਤੇ ਸਾਨੂੰ ਪਤਾ ਹੈ ਵੀ ਕੱਲ੍ਹ ਇੱਕ ਨੋਟੀਫਿਕੇਸ਼ਨ PPSC ਦੁਆਰਾ ਜਾਰੀ ਕੀਤਾ ਗਿਆ, ਜਿਹਦੇ ਵਿੱਚ ਦੱਸਿਆ ਗਿਆ ਆ ਵੀ ਜਿਹੜਾ ਸਾਡੇ ਕੋਲੇ ਬਈ ਮੇਨਜ਼ ਐਗਜ਼ਾਮ ਆ, ਉਹ ਸਾਨੂੰ ਲਗਭਗ ਅਪ੍ਰੈਲ ਦੇ ਸਟਾਰਟਿੰਗ ਜਾਂ ਮਾਰਚ ਦੇ ਐਂਡ 'ਤੇ ਵੇਖਣ ਨੂੰ ਮਿਲੂਗਾ। ਸੋ ਜੇ ਮੈਂ ਤੁਹਾਨੂੰ ਮੋਟੀ ਮੋਟੀ ਜਾਣਕਾਰੀ ਦੇਵਾਂ ਤਾਂ ਮੇਨਜ਼ ਸਾਡਾ ਅਪ੍ਰੈਲ ਦੇ ਪਹਿਲੇ ਵੀਕ 'ਚ ਹੋ ਸਕਦਾ, ਮਤਲਬ ਪਹਿਲੇ ਵੀਕ ਦੇ ਅਰਾਊਂਡ ਹੋ ਸਕਦਾ ਆ। ਇਦੋਂ ਮਾਰਚ ਦੇ ਐਂਡ 'ਤੇ ਤਾਂ ਔਖਾ ਆ, ਅਪ੍ਰੈਲ ਦੇ ਪਹਿਲੇ ਵੀਕ 'ਤੇ ਹੋ ਸਕਦਾ ਆ। ਹੋ ਸਕਦਾ ਉਹ ਅਪ੍ਰੈਲ ਦੇ ਮਿਡ 'ਚ ਚੱਲ ਜਾਵੇ, ਯਾਨੀ ਕਿ ਸਾਡੇ ਕੋਲੇ ਵਧੀਆ ਟਾਈਮ ਹੈਗਾ ਆ ਮੇਨਜ਼ ਦੀ ਤਿਆਰੀ ਦੇ ਲਈ। ਇਹ ਵਾਲੀ ਜਿਹੜੀ ਜਾਣਕਾਰੀ ਹੈ, ਉਹ ਮੈਂ ਤੁਹਾਨੂੰ ਦੇ ਦੇਣਾ ਚਾਹੁੰਦਾ ਹਾਂ। ਹਾਂ, ਉਦੋਂ ਪਹਿਲਾਂ ਆਪਣਾ ਟੈਲੀਗ੍ਰਾਮ ਦਾ ਚੈਨਲ ਹੈ punjab pcs mains Warriors 2025-26। ਜਿਹੜੇ ਬੱਚੇ ਵੀ ਮੇਨਜ਼ ਦੀ ਤਿਆਰੀ ਸੈਲਫ ਸਟੱਡੀ ਰਾਹੀਂ ਕਰ ਰਹੇ ਨੇ ਜਾਂ ਸਾਡੇ ਨਾਲ ਜੁਆਇਨ ਹੈਗੇ ਨੇ, ਉਹ ਸਾਰੇ ਇਸ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਸਕਦੇ ਨੇ। ਇੱਥੇ ਬਹੁਤ ਸਾਰੀ ਇਨਫੋਰਮੇਟਿਵ ਤੁਹਾਨੂੰ ਜਿਹੜੀ ਹੈਗੀ ਜਾਣਕਾਰੀ ਮਿਲਦੀ ਰਹਿੰਦੀ ਹੈ, ਇਨਫੋਰਮੇਸ਼ਨ ਮਿਲਦੀ ਰਹਿੰਦੀ ਹੈ। ਹੋਰ ਬਹੁਤ ਸਾਰੀਆਂ ਕੰਟੈਂਟ ਵਗੈਰਾ ਅਸੀਂ ਹੌਲੀ ਹੌਲੀ ਜਿਹੜਾ ਉਹ ਸ਼ੇਅਰ ਕਰਨਾ ਇੱਥੇ ਸਟਾਰਟ ਕਰ ਰਹੇ ਹਾਂ, ਜਿਵੇਂ PYQs ਹੋ ਗਏ, ਕੁਝ ਸੈਸ਼ਨਸ ਹੋ ਗਏ, ਤੁਹਾਡੀ ਸਲਾਹ ਲੈ ਲੈਂਦੇ ਹਾਂ, ਤੁਸੀਂ ਇੱਥੇ ਸਵਾਲ ਪੁੱਛ ਸਕਦੇ ਹੋ। ਸੋ ਬਹੁਤ ਸਾਰੀਆਂ ਗੱਲਾਂ ਇੱਥੋਂ ਤੁਹਾਨੂੰ ਜਿਹੜੀਆਂ ਉਹ ਪਤਾ ਲੱਗਦੀਆਂ ਰਹਿੰਦੀਆਂ ਨੇ। ਹੁਣ ਜਿਹੜਾ ਆਪਣਾ ਅਗਲਾ ਮੇਨ ਪੁਆਇੰਟ ਹੈਗਾ ਵੀ ਸਰ ਇਹ ਹੋ ਗਿਆ, ਤੇ ਆਪਣੀ ਅੱਜ ਦੀ ਥੀਮ ਕੀ ਹੈ ਕਿ ਪ੍ਰੀਪਰੇਸ਼ਨ ਕਿਵੇਂ ਕਰੀਏ ਸਟਾਰਟ। ਸੋ ਮੇਨਸ ਦੀ ਤਿਆਰੀ ਅਸੀਂ ਕਿਵੇਂ ਸਟਾਰਟ ਕਰ ਸਕਦੇ ਹਾਂ, ਠੀਕ ਹੈ। ਇਹਦੇ ਲਈ ਹੁੰਦਾ ਕੀ ਹੈ, ਮੰਨ ਲਓ ਤੁਸੀਂ ਸੈਲਫ ਸਟੱਡੀ ਕਰ ਰਹੇ ਹੋ ਤੇ ਤੁਹਾਡੇ ਲਈ ਬਹੁਤ ਜ਼ਰੂਰੀ ਆ ਵੀ ਕੀ ਸਰ ਮੈਂ ਸੈਲਫ ਸਟੱਡੀ ਜੇ ਕਰ ਰਿਹਾ ਹਾਂ ਜਾਂ ਕਰ ਰਹੀ ਹਾਂ, ਉਹਨੂੰ ਸਟਾਰਟਿੰਗ ਕਿੱਦਾਂ ਕਰਨੀ ਆ। ਇੱਕ ਗਾਈਡੈਂਸ ਆ। ਕੁਝ ਬੱਚੇ ਹੁੰਦੇ ਨੇ ਜਿਹੜੇ ਕਹਿੰਦੇ ਸਰ ਅਸੀਂ ਤਾਂ ਸੈਲਫ ਸਟੱਡੀ ਹੀ ਕਰਨੀ ਆ, ਤੇ ਉਹਨਾਂ ਦੇ ਲਈ ਸਪੈਸ਼ਲੀ ਇਹ ਕਹਿ ਲਓ ਵੀ ਇੱਕ ਸੈਸ਼ਨ ਹੈ ਵੀ ਜਿਹੜੇ ਖੁਦ ਤਿਆਰੀ ਕਰ ਸਕਦੇ ਨੇ। ਮੈਂ ਦੱਸੂਗਾ ਵੀ ਕਿਵੇਂ ਕਿਵੇਂ ਤੁਸੀਂ ਖੁਦ ਤਿਆਰੀ ਕਰ ਸਕਦੇ ਹੋ। ਕਈ ਵਾਰ ਕਿਤਾ ਬਹੁਤ ਸਾਰੇ ਬੱਚਿਆਂ ਨੂੰ ਇਹ ਲੱਗਦਾ ਵੀ ਸ਼ਾਇਦ ਮੈਂ ਖੁਦ ਤਿਆਰੀ ਕਰ ਸਕਦਾ ਜਾਂ ਕਰ ਸਕਦੀ ਹਾਂ, ਲੇਕਿਨ ਅਸਲ ਦੇ ਵਿੱਚ ਉਹ ਇੱਦਾਂ ਹੁੰਦਾ ਨਹੀਂਗਾ, ਉਹਨੂੰ ਕਿਸੇ ਨਾ ਕਿਸੇ ਦੀ ਹੈਲਪ ਦੀ ਲੋੜ ਰਹਿੰਦੀ ਆ। ਸੋ ਆਪਾਂ ਦੱਸਾਂਗੇ ਤੁਹਾਨੂੰ ਵੀ ਕਿਹੜੀ ਕਿਹੜੀ ਚੀਜ਼, ਕਿਹੜੇ ਕਿਹੜੇ ਡਾਕੂਮੈਂਟ, ਕਿਹੜੇ ਕਿਹੜੇ ਨੋਟਸ ਵਗੈਰਾ ਤੁਹਾਨੂੰ ਚਾਹੀਦੇ ਨੇ, ਕੀ ਪ੍ਰੋਸੈਸ ਹੁੰਦਾ ਸੈਲਫ ਸਟੱਡੀ ਦਾ ਅਤੇ ਤੁਸੀਂ ਕਿਵੇਂ ਆਪਣੀ ਤਿਆਰੀ ਨੂੰ ਸਟਾਰਟ ਕਰ ਸਕਦੇ ਹੋ। ਠੀਕ ਹੈ ਜੀ, ਚਲੋ। ਹਾਂ, ਪਹਿਲੀ ਸਾਡੇ ਲਈ ਇਨਫੋਰਮੇਸ਼ਨ ਇਹ ਕਿਉਂ ਹੁਣ ਜ਼ਰੂਰੀ ਵੀ ਹੈ, ਕਿਉਂਕਿ ਸਾਡੇ ਕੋਲ ਕੱਲ੍ਹ PPSC ਨੇ ਦੱਸ ਦਿੱਤਾ ਕਿ ਐਂਡ ਆਫ ਮਾਰਚ ਜਾਂ ਫਿਰ ਅਪ੍ਰੈਲ ਮੰਥ ਦੇ ਵਿੱਚ ਆ, ਔਰ ਮੰਥ ਆਫ ਅਪ੍ਰੈਲ। ਦੇਖੋ, ਇੱਥੇ ਇਹ ਵੀ ਨਹੀਂ ਲਿਖਿਆ ਕਿ ਅਪ੍ਰੈਲ ਦੇ ਸਟਾਰਟਿੰਗ ਤੇ। ਸੋ ਅਪ੍ਰੈਲ ਮੰਥ ਜਾਂ ਫਿਰ ਐਂਡ ਆਫ ਮਾਰਚ, ਯਾਨੀ ਕਿ ਅਪ੍ਰੈਲ ਦੇ ਵਿੱਚ ਤੁਹਾਡਾ ਮੇਨਸ ਹੋ ਸਕਦਾ ਹੈ। ਟੈਂਟੇਟਿਵ ਡੇਟ ਸਾਨੂੰ ਦੇ ਦਿੱਤੀ ਗਈ ਹੈ। ਸੋ ਅੱਜ ਤੋਂ ਹਿਸਾਬ ਲਾ ਲਓ, ਸਾਡੇ ਕੋਲ ਲਗਭਗ 3.5 ਮਹੀਨੇ ਹੈਗੇ ਆ, 3.5 ਮੰਥ ਹੈਗੇ ਆ। ਹੁਣ ਇਸ ਟਾਈਮ ਨੂੰ ਤੁਸੀਂ ਕਿੱਦਾਂ ਯੂਟੀਲਾਈਜ਼ ਕਰਦੇ ਹੋ, ਤੁਹਾਡੇ ਉੱਤੇ ਆ। ਜਿਵੇਂ ਹੁਣ ਪਿੱਛੇ ਜੇ ਅਸੀਂ ਰੋਜ਼ ਦੇਖਦੇ ਹਾਂ ਵੀ ਰੋਜ਼ ਅਖਬਾਰ ਦੇ ਵਿੱਚ ਆਉਂਦਾ ਆ, ਤੁਸੀਂ ਵੀ ਸਾਨੂੰ ਉਹ ਕਟਿੰਗਸ ਭੇਜਦੇ ਹੋ ਵੀ ਸਰ ਜੀ ਦੇਖੋ ਜੀ, PPSC ਤੋਂ ਨਾਰਾਜ਼ਗੀ ਦਰਜ ਕੀਤੀ ਹੈ ਬਹੁਤ ਸਾਰੇ ਸਾਡੀਆਂ ਜਥੇਬੰਦੀਆਂ ਨੇ, ਕਹਿੰਦੇ ਜੀ ਪੰਜਾਬ ਦੇ ਬੱਚਿਆਂ ਨਾਲ ਧੱਕਾ ਹੋਇਆ। ਮੈਨੂੰ ਇੱਥੇ ਲੱਗਦਾ ਵੀ ਜਦ ਇੱਕ ਸਾਲ ਪੂਰਾ PPSC ਨੇ ਤੁਹਾਨੂੰ ਤਿਆਰੀ ਲਈ ਦੇ ਦਿੱਤਾ, ਸੋਚਣ ਵਾਲੀ ਗੱਲ ਹੈ ਨਾ, ਇੱਕ ਸਾਲ ਪੂਰਾ ਤਿਆਰੀ ਲਈ ਦੇ ਦਿੱਤਾ। ਉੱਤੋਂ CSET is just qualifying, CSET ਇੱਕ ਕੁਆਲੀਫਾਈਂਗ ਆ। ਜੇ ਅਸੀਂ ਫਿਰ ਵੀ ਇਹ ਚੀਜ਼ ਨੂੰ ਇਹਦਾ ਵਿਰੋਧ ਕਰੀਏ ਵੀ ਇੱਦਾਂ ਹੋਇਆ, ਇੱਦਾਂ ਹੋਇਆ, ਚਲੋ ਪੰਜਾਬੀ ਆਉਣੀ ਚਾਹੀਦੀ ਸੀ, ਮੈਂ ਐਗਰੀ ਕਰਦਾ ਪੰਜਾਬੀ ਜ਼ਿਆਦਾ ਆਉਣੀ ਚਾਹੀਦੀ ਸੀਗੀ, ਬਟ ਫਿਰ ਵੀ ਜੇ ਜਿੰਨੇ ਵੀ ਕੁਐਸਚਨ ਆਏ ਆ, ਜਾਂ ਉਦੋਂ ਬਾਅਦ ਮੈਥ ਵੀ ਸੀਗਾ, ਰੀਜ਼ਨਿੰਗ ਵੀ ਸੀਗੀ, ਕੀ ਪੰਜਾਬ ਦੇ ਬੱਚੇ ਮੈਥ ਨਹੀਂ ਪੜ੍ਹ ਸਕਦੇ, ਹੈ ਨਾ? ਕਿ ਪੰਜਾਬ ਦੇ ਬੱਚੇ ਰੀਜ਼ਨਿੰਗ ਨਹੀਂ ਪੜ੍ਹ ਸਕਦੇ? ਇਹ ਬਹੁਤ ਵੱਡਾ ਸਵਾਲ ਹੈ ਨਾ ਸਾਡੇ ਲਈ ਵੀ ਸਰ ਐਂ ਜਾਂ ਤਾਂ ਇਹ ਮੰਨ ਲਈਏ ਵੀ ਪੰਜਾਬ ਦੇ ਬੱਚੇ ਜਿਹੜੇ ਹੈਗੇ ਉਹ ਕੰਪੀਟੀਸ਼ਨ 'ਚ ਬੈਠਣ ਦੇ ਲਾਇਕ ਹੀ ਨਹੀਂ ਹੈਗੇ, ਸਿੱਧਾ ਸਾਨੂੰ ਸਰਕਾਰੀ ਨੌਕਰੀ ਦੇ ਦੇਣਗੇ ਕਿਉਂਕਿ ਅਸੀਂ ਪੰਜਾਬ ਦੇ ਹਾਂ। ਸੋਚੋ ਨਾ ਇਸ ਚੀਜ਼ ਨੂੰ, ਕਿਉਂਕਿ ਉਹ ਜਿਹੜਾ ਐਗਜ਼ਾਮ ਆ ਉਹ ਅਸੀਂ ਉਹਦੇ ਉੱਤੇ ਕਿੰਤੂ ਪਰੰਤੂ ਕਰ ਨਹੀਂ ਸਕਦੇ, ਕੁਆਲੀਫਾਈਂਗ ਆ। ਜਾਂ ਤਾਂ ਉਹ ਹੁੰਦਾ ਵੀ ਉਹਦੇ ਨੰਬਰ ਐਡ ਹੁੰਦੇ ਹੁੰਦੇ, ਫਿਰ ਤਾਂ ਅਸੀਂ ਕਹਿੰਦੇ ਵੀ ਕਿ ਬਾਹਰਲੇ ਬੱਚਿਆਂ ਨੂੰ ਐਜ ਦੇਣ ਦੇ ਲਈ ਪੰਜਾਬੀ ਘੱਟ ਪਈ, that is qualifying exam. ਸਿਰਫ 40% ਨੰਬਰ ਤੁਸੀਂ ਲੈਣੇ ਸੀਗੇ। ਐਂਡ ਜੇ ਉਹਦੇ ਵਿੱਚ ਵੀ ਅਸੀਂ ਧਰਨੇ ਦੇ ਰਹੇ ਹਾਂ, ਕਿਉਂ? ਕਿਉਂਕਿ ਅਸੀਂ ਆਪਦੀ ਤਿਆਰੀ ਨਹੀਂ ਪੂਰੀ ਕੀਤੀ। ਹੁਣ ਅਸੀਂ ਲੱਭ ਰਹੇ ਹਾਂ ਵੀ ਕਿਹਨੂੰ ਬਲੇਮ ਕੀਤਾ ਜਾਵੇ। ਇੱਦਾਂ ਹੀ ਮੇਨਸ ਦੇ ਵਿੱਚ ਵੀ ਸਾਡੇ ਕੋਲ ਸਮਾਂ ਬਹੁਤ ਆ ਹੁਣ ਦੇ ਦਿੱਤਾ ਐਗਜ਼ਾਮੀਨਰ ਨੇ, ਬਟ ਅਸੀਂ ਫਿਰ ਵੀ ਕੀ ਕਰਨਾ, ਹਜੇ ਕੁਝ ਨਹੀਂ ਕਰਨਾ, ਹਜੇ ਬੈਠੇ ਹਾਂ ਸੁਸਤ ਹੋ ਗਏ, ਅਸੀਂ ਤਿਆਰੀ ਨਹੀਂ ਕਰਨੀ, ਠੀਕ ਆ ਜੀ ਕੋਈ ਨਹੀਂ, ਇੱਦਾਂ ਹੋ ਜਾਊਗਾ। ਜਦੋਂ ਫਿਰ ਐਗਜ਼ਾਮ ਆ ਗਿਆ, ਪੇਪਰ ਹੋ ਗਿਆ, ਫਿਰ ਉਦੋਂ ਬਾਅਦ ਧਰਨੇ ਲਾਉਣੇ ਆ। ਕਿਉਂ? ਲਓ ਜੀ, ਇਹ ਤਾਂ ਪੰਜਾਬ GK ਨਹੀਂ ਪੁੱਛੀ, ਇਹ 'ਚ ਤਾਂ ਉਹ ਨਹੀਂ ਪੁੱਛਿਆ, ਇਹ 'ਚ ਤਾਂ ਆਹ ਪੁੱਛ ਲਿਆ, ਇਹ ਤਾਂ UPSC ਵਾਲੇ ਸਵਾਲ ਪੁੱਛ ਲਏ, ਇੱਥੇ ਤਾਂ ਸਰਕਾਰ ਚਾਹੁੰਦੀ ਹੈ ਕਿ ਬਾਹਰਲਿਆਂ ਨੂੰ ਨੌਕਰੀਆਂ ਮਿਲੇ। ਫਿਰ ਅਸੀਂ ਇੱਦਾਂ ਦੀਆਂ ਗੱਲਾਂ ਕਰਨੀਆਂ ਨੇ। ਅਸੀਂ ਕਦੇ ਵੀ ਆਪਦੀ ਜਿਹੜੀ ਹੈਗੀ ਉਹ ਰਿਸਪੋਂਸੀਬਿਲਟੀ, ਆਪਦੀ ਜ਼ਿੰਮੇਵਾਰੀ ਕਦੇ ਵੀ ਆਪਣੇ ਉੱਤੇ ਲਈ ਹੀ ਨਹੀਂ ਗੀ, ਠੀਕ ਹੈ। ਸੋ ਮੈਂ ਤਾਂ ਕਰਕੇ ਦੱਸ ਰਿਹਾ ਬਈ ਤਿਆਰੀ ਸ਼ੁਰੂ ਕਰ ਦਾਂਗੇ ਤਾਂ ਬਹੁਤ ਵਧੀਆ ਰਵਾਂਗੇ, ਨਹੀਂ ਤਾਂ ਫਿਰ ਜਿਵੇਂ CSET ਨਹੀਂ ਕਲੀਅਰ ਹੋਇਆ ਉਦੋਂ ਕੰਮ ਅੜ ਜਾਂਦਾ। ਹੁਣ ਦੂਜੀ ਗੱਲ, ਇਹ ਤਾਂ ਹੋ ਗਿਆ ਮੇਨਸ ਕਦੋਂ ਹੋ ਰਿਹਾ, ਸਰ ਰਿਜ਼ਲਟ ਕਦੋਂ ਆ ਰਿਹਾ? ਬਹੁਤ ਸਾਰੇ ਬੱਚੇ ਸੋਚ ਰਹੇ ਕਿ ਰਿਜ਼ਲਟ ਤੋਂ ਬਾਅਦ ਤਿਆਰੀ ਕਰਾਂਗੇ। ਰਿਜ਼ਲਟ ਬਾਈ ਆ ਰਿਹਾ ਆਪਣਾ ਲਗਭਗ ਜਨਵਰੀ ਦੇ ਜਿਹੜਾ ਹੈਗਾ ਫਰਸਟ ਵੀਕ ਤੱਕ ਆਉਣਾ ਚਾਹੀਦਾ ਹੈ। ਕਿਉਂ? ਕਿਉਂਕਿ ਜਦੋਂ 2021 ਦੇ ਵਿੱਚ ਐਗਜ਼ਾਮ ਹੋਇਆ ਸੀਗਾ ਉਦੋਂ ਵੀ ਪੂਰੇ ਇੱਕ ਮੰਥ ਬਾਅਦ ਐਗਜ਼ਾਮ ਰਿਜ਼ਲਟ ਆ ਗਿਆ ਸੀਗਾ, ਤੇ ਇਸ ਵਾਰ ਵੀ 7 ਦਸੰਬਰ ਨੂੰ ਸਾਡਾ ਕਹਿ ਲਓ ਐਗਜ਼ਾਮ ਹੋਇਆ ਆ, ਤੇ 7 ਜਨਵਰੀ ਜਾਂ ਉਦੋਂ ਪਹਿਲਾਂ ਜਾਂ ਇੱਕ ਦੋ ਦਿਨ ਉੱਤੇ ਥੱਲੇ ਕਰਕੇ ਰਿਜ਼ਲਟ ਆ ਜਾਣਾ ਚਾਹੀਦਾ ਆ, ਜੇ ਆਪਾਂ ਪਿਛਲੇ ਅਕੋਰਡਿੰਗ ਚੱਲੀਏ। ਬਾਕੀ ਬਈ ਪਿਛਲੇ ਅਕੋਰਡਿੰਗ ਜੇ PPSC ਨਾਲ ਚੱਲੇ ਆਪਾਂ ਕਹਿ ਨਹੀਂ ਸਕਦੇ, ਲੇਕਿਨ ਲੇਟ ਨਹੀਂ ਹੁੰਦਾ, ਇਹ ਤੋਂ ਪਹਿਲਾਂ ਆ ਸਕਦਾ ਆ, ਠੀਕ ਹੈ। ਸੋ ਜਨਵਰੀ ਦੇ ਫਸਟ ਵੀਕ ਜਾਂ ਫਿਰ ਜਨਵਰੀ ਦੇ 10 ਤਰੀਕ ਦੇ ਅਰਾਊਂਡ ਤੱਕ ਜਿਹੜਾ ਹੈਗਾ ਰਿਜ਼ਲਟ ਹੋਣ ਦੀ ਉਮੀਦ ਹੈਗੀ ਆ। ਹੁਣ ਦੋ ਚੀਜ਼ਾਂ ਦੇ ਡਾਊਟ ਹੋ ਗਏ। ਹੁਣ ਜੋ ਤੁਸੀਂ ਆਪ ਤਿਆਰੀ ਕਰਨੀ ਹੈ ਤਾਂ ਤੁਹਾਡੇ ਕੋਲੇ ਕੀ ਚਾਹੀਦਾ ਆ, ਫਿਰ ਮੈਂ ਦੱਸੂਗਾ ਤਿਆਰੀ ਸਟਾਰਟ ਕਿੱਦਾਂ ਕਰ ਸਕਦੇ ਹੋ। ਸੋ ਜੇ ਆਪ ਤਿਆਰੀ ਕਰਨੀ ਹੈ ਉਹਦੇ ਲਈ ਸਭ ਤੋਂ ਜ਼ਰੂਰੀ ਸਾਡੇ ਕੋਲ ਕੀ ਆ, ਤੁਹਾਡੇ ਕੋਲੇ ਮੇਨਸ ਦੇ ਲਈ ਸ਼ਾਰਟ ਨੋਟਸ ਹੋਣੇ ਬਹੁਤ ਜ਼ਰੂਰੀ ਨੇ ਸਾਰੇ ਸਬਜੈਕਟਸ ਦੇ। ਉਹ ਕਿੱਦਾਂ ਦੇ ਹੋਣਗੇ? ਜਿਵੇਂ ਮੰਨ ਲਓ ਅਸੀਂ ਪੜ੍ਹੇ ਸੀਗੇ ਪਹਿਲਾਂ ਪ੍ਰੀ ਦੇ ਨੋਟਸ ਤੁਹਾਡੇ ਕੋਲ ਹੋਣਗੇ ਸਾਰਿਆਂ ਕੋਲ, ਪ੍ਰੀਲਿਮਸ ਦੇ ਨੋਟ, ਇੱਦਾਂ ਹੀ ਮੇਨਸ ਦੇ ਨੋਟਸ ਹੋਣੇ ਚਾਹੀਦੇ ਨੇ, ਉਹ ਹੋਣਗੇ ਕੁਐਸਚਨ ਆਨਸਰ ਫਾਰਮ ਦੇ ਵਿੱਚ। ਜੇ ਤੁਸੀਂ ਪਹਿਲਾਂ ਐਗਜ਼ਾਮਪਲ ਦੇ ਲਈ ਮਹਾਰਾਜਾ ਰਣਜੀਤ ਸਿੰਘ ਜੀ ਬਾਰੇ ਪੜ੍ਹਿਆ ਸੀਗਾ, ਉਹ ਪੜ੍ਹਿਆ ਸੀਗਾ ਪ੍ਰੀ ਓਰੀਐਂਟਡ। ਹੁਣ ਮੇਨਸ ਓਰੀਐਂਟਡ ਕਿੱਦਾਂ ਦੇ ਕੁਐਸਚਨ ਬਣਨਗੇ? ਅਸੀਂ ਗੁਰੂ ਨਾਨਕ ਦੇਵ ਮਹਾਰਾਜ ਜੀ ਬਾਰੇ ਪਹਿਲਾਂ ਪੜ੍ਹਿਆ ਸੀਗਾ ਪ੍ਰੀ ਦੇ ਪਰਸਪੈਕਟਿਵ ਨਾਲ, ਹੁਣ ਮੇਨਸ ਦੇ ਓਰੀਐਂਟਡ ਕਿੱਦਾਂ ਦੇ ਕੁਐਸਚਨ ਹੋਣਗੇ, ਉਸ ਟੌਪਿਕ ਉਸ ਇਨਫੋਰਮੇਸ਼ਨ ਦੇ ਨੋਟਸ ਹੋਣੇ ਚਾਹੀਦੇ ਨੇ ਇੱਦਾਂ ਸਾਰੇ ਸਬਜੈਕਟਸ ਦੇ, ਚਾਹੇ ਉਹ GS1, GS2, GS3, GS4 ਜਿੰਨੇ ਵੀ ਸਬਜੈਕਟ ਹੈਗੇ ਆ ਉਹਨਾਂ ਦੇ ਮੇਨਸ ਓਰੀਐਂਟਡ ਨੋਟਸ ਤੁਹਾਡੇ ਕੋਲੇ ਹੋਣੇ ਬਹੁਤ ਜ਼ਰੂਰੀ ਨੇ ਜੀ। ਦੂਜੇ ਨੰਬਰ ਦੇ ਉੱਤੇ ਕਰੰਟ ਅਫੇਅਰਸ। ਅਸੀਂ ਪਹਿਲਾਂ ਕਰੰਟ ਅਫੇਅਰਸ ਅਲੱਗ ਤਰੀਕੇ ਨਾਲ ਪੜ੍ਹੇ ਸੀਗੇ। ਅਸੀਂ ਪੜ੍ਹਿਆ ਸੀਗਾ ਕਿ ਚੰਦਰਯਾਨ ਕਿੱਦਾਂ ਗਿਆ, ਉਹਦੇ ਸਪੈਸੀਫਿਕੇਸ਼ਨਸ ਕੀ ਆ।
ਹੁਣ ਹੋ ਸਕਦਾ ਸਾਨੂੰ ਪੁੱਛ ਲਿਆ ਜਾਵੇ ਕਿ ਜਿਹੜਾ ਇੰਡੀਆ ਸਪੇਸ ਦੇ ਵਿੱਚ ਜਾ ਰਿਹਾ, ਉਹ ਕਿਵੇਂ ਡੋਮੀਨੈਂਸ ਕਰੂਗਾ, ਹੈ ਨਾ? ਸੋ ਮਤਲਬ ਹੁਣ ਕੁਐਸਚਨ ਦਾ ਜਿਹੜਾ ਹੈਗਾ ਉਹਦੀ ਤਸੀਰ ਕਹਿ ਸਕਦੇ ਉਹ ਬਦਲ ਜਾਊਗੀ। ਸੋ ਉਸ ਲੈਵਲ ਦੇ, ਉਸ ਤਰੀਕੇ ਦੇ ਕੁਐਸਚਨ ਤੁਹਾਡੇ ਕੋਲ ਹੋਣੇ ਚਾਹੀਦੇ ਨੇ, ਉਸ ਤਰੀਕੇ ਦੇ ਨੋਟਸ ਹੋਣੇ ਚਾਹੀਦੇ ਨੇ। ਡੇਲੀ ਆਨਸਰ ਰਾਈਟਿੰਗ ਤੁਸੀਂ ਜ਼ਰੂਰ ਕਰਨੀ ਆ। ਜਿੰਨੇ ਵੀ ਬੱਚੇ ਪੜ੍ਹ ਰਹੇ ਨੇ, ਜਿਨ੍ਹਾਂ ਨੇ ਤਿਆਰੀ ਸ਼ੁਰੂਆਤ ਕਰਨੀ ਆ ਜਾਂ ਕਰ ਰਹੇ ਨੇ, ਡੇਲੀ ਆਨਸਰ ਰਾਈਟਿੰਗ ਜ਼ਰੂਰ ਕਰਨੀ ਆ। ਰੋਜ਼ 4-5 ਕੁਐਸਚਨ ਜੇ ਤੁਸੀਂ ਸੈਲਫ ਸਟੱਡੀ ਕਰ ਰਹੇ ਹੋ ਤਾਂ ਖੁਦ ਫਰੇਮ ਕਰੋ, ਜੇ ਕਿਤੇ ਉਹ ਪੜ੍ਹ ਰਹੇ ਹੋ ਤਾਂ ਤੁਹਾਨੂੰ ਉਹ ਜ਼ਰੂਰ ਦੇਣਗੇ। ਸੋ ਡੇਲੀ ਦੇ 4-5 ਕੁਐਸਚਨ ਜਿਹੜਾ ਤੁਸੀਂ ਕੰਟੈਂਟ ਪੜ੍ਹਿਆ, ਉਹ 'ਚੋਂ ਫਰੇਮ ਕਰੋ ਵੀ ਐਗਜ਼ਾਮੀਨਰ ਕਿੱਦਾਂ ਦਾ ਕੁਐਸਚਨ ਪੁੱਛ ਸਕਦਾ, ਫਿਰ ਉਹਦਾ ਆਨਸਰ ਕਰੋ ਉਸ ਨੋਟਸ ਦੇ ਵਿੱਚੋਂ, ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਕੋਲੇ analysis of the writing practice sheet। ਜੋ ਵੀ ਤੁਸੀਂ ਆਨਸਰ ਲਿਖੇ ਆ, ਉਹਨਾਂ ਨੂੰ ਐਨਾਲਿਸਿਸ ਕਰਨਾ, ਉਹਨਾਂ ਦਾ ਦੇਖਣਾ ਵੀ ਅੱਛਾ ਠੀਕ ਆ, ਇਹ ਕਿੱਦਾਂ ਹੋ ਗਿਆ ਆ, ਇਹਦੇ ਵਿੱਚ ਕੀ ਹੈਗਾ ਆ, ਹੁਣ ਮੇਰੀ ਤਿਆਰੀ ਕਿੱਦਾਂ ਦੀ ਆ, ਮੈਂ ਕਿੱਥੇ ਕਮੀ ਕਰ ਰਿਹਾ, ਮੈਨੂੰ ਕਿੱਥੇ ਇੰਪਰੂਵਮੈਂਟ ਦੀ ਲੋੜ ਆ, ਮੇਰੇ ਇੱਥੋਂ ਨੰਬਰ ਘੱਟ ਰਿਹਾ, ਇੱਥੋਂ ਵੱਧ ਰਿਹਾ। ਸੋ ਐਨਾਲਿਸਿਸ ਬਹੁਤ ਜ਼ਰੂਰੀ ਹੈ ਜੀ। ਉਸ ਤੋਂ ਬਾਅਦ ਸਪੈਸ਼ਲ ਫੋਕਸ ਰੱਖਿਓ ESL ਦੇ ਉੱਤੇ। ਜਿਵੇਂ ਜਦੋਂ ਪ੍ਰੀ ਦਾ ਐਗਜ਼ਾਮ ਸੀਗਾ 7 ਦਸੰਬਰ ਤੋਂ, ਮੇਰੀਆਂ ਰਿਕਾਰਡਿੰਗਸ ਚੱਕ ਕੇ ਦੇਖ ਲਿਓ, ਮੈਂ ਡੇਢ ਮਹੀਨਾ ਪਹਿਲਾਂ ਕਹਿਣਾ ਸ਼ੁਰੂ ਕਰਤਾ ਸੀਗਾ ਵੀ CSET ਦੇ ਉੱਤੇ ਫੋਕਸ ਕਰ ਲਓ। ਪਰ ਬੱਚੇ ਕਹਿੰਦੇ ਸੀ, ਨਹੀਂ ਸਰ, ਅਸੀਂ ਤਾਂ ਸੈਲਫ ਸਟੱਡੀ ਕਰਦੇ ਹਾਂ ਜੀ, ਕੋਈ ਚੱਕਰ ਨਹੀਂਗਾ। ਹੁਣ ਰਿਜ਼ਲਟ ਤੁਹਾਡੇ ਸਾਹਮਣੇ ਆ ਬਾਈ, ਹੁਣ CSET ਵੀ ਨਹੀਂ ਕਲੀਅਰ ਹੋ ਰਿਹਾ, ਠੀਕ ਹੈ। ਇਹ ਇੱਕ ਬਹੁਤ ਵੱਡੀ ਚੋਟ ਆ, ਇੱਕ ਬਹੁਤ ਵੱਡੀ ਸੱਟ ਆ ਸਾਡੇ ਲਈ, ਠੋਕਰ ਆ ਸਾਡੇ ਲਈ ਵੀ ਸਾਨੂੰ ਅਕਲ ਆ ਜਾਵੇ, ਠੀਕ ਹੈ। ਉਸ ਤੋਂ ਬਾਅਦ ਇੱਦਾਂ ਹੀ ਐਸੇ ਹੋ ਗਿਆ, ਸਟੈਟਸ ਹੋ ਗਿਆ ਤੇ ਲੈਂਗੁਏਜ ਪੇਪਰ ਹੋ ਗਿਆ, ਯਾਨੀ ਕਿ ਪੰਜਾਬੀ ਤੇ ਅੰਗਰੇਜ਼ੀ। ਜੇ ਹੁਣ ਵੀ ਅਸੀਂ ਇਹਨਾਂ ਉੱਤੇ ਫੋਕਸ ਨਾ ਕੀਤਾ ਤੇ ਬਾਕੀਆਂ ਵਿੱਚੋਂ ਸਾਡੇ ਜਿਹੜੇ ਨੰਬਰ ਉਹ ਉਨੇ ਕੁ ਆਉਣੇ ਆ। ਇਹੀ ਤਿੰਨ ਚੀਜ਼ਾਂ ਹੈਗੀਆਂ ਨੇ, ਜਾਂ ਕਹਿ ਲਓ ਇਹੀ ਦੋ ਸਬਜੈਕਟਸ, ਜਾਂ ਕਹਿ ਲਓ ਤਿੰਨ ਪੇਪਰ ਤੇ ਇੱਕ ਸਬਜੈਕਟ ਆ ਜਿਹਦੇ ਵਿੱਚੋਂ ਅਸੀਂ ਨੰਬਰ ਖਿੱਚ ਸਕਦੇ ਹਾਂ। ਤੇ ਜੇ ਇੱਥੋਂ ਸਾਡੇ ਨੰਬਰ ਖਿੱਚੇ ਗਏ ਤੇ ਅਸੀਂ ਓਬਵੀਅਸ ਆ ਬਾਕੀਆਂ ਨਾਲੋਂ ਬਹੁਤ ਅੱਗੇ ਹੋਵਾਂਗੇ। ਸੋ ਇੱਥੇ ਸਾਨੂੰ ਕੰਮ ਕਰਨ ਦੀ ਬਹੁਤ ਲੋੜ ਹੈ ਤੇ ਨਾਲ ਦੀ ਨਾਲ ਗਾਈਡੈਂਸ ਤੇ ਮੈਂਟਰਸ਼ਿਪ ਦਾ ਹੋਣਾ ਬਹੁਤ ਜ਼ਰੂਰੀ ਹੈ। ਇਹ ਚੀਜ਼ਾਂ ਰਿਕੁਆਇਰਡ ਨੇ ਮੇਨਸ ਨੂੰ ਕਲੀਅਰ ਕਰਨ ਦੇ ਲਈ। ਹੁਣ ਜੇ ਤੁਹਾਡੇ ਕੋਲੇ ਹੈਗੀਆਂ ਨੇ ਤਾਂ ਬਹੁਤ ਵਧੀਆ ਗੱਲ ਹੈ। ਫਿਰ ਤੁਸੀਂ ਆਪਦੀ ਤਿਆਰੀ ਨੂੰ ਕਿੱਦਾਂ ਲੈ ਕੇ ਚੱਲ ਸਕਦੇ ਹੋ, ਉਹ ਮੈਂ ਸਟੈਪ ਜ਼ਰੂਰ ਦੱਸੂੰਗਾ, ਠੀਕ ਹੈ। ਹੁਣ ਪਹਿਲੀ ਗੱਲ ਇਹ, ਕਿਹਦੇ ਕਿਹਦੇ ਕੋਲੇ ਸਾਰੀਆਂ ਚੀਜ਼ਾਂ ਹੈਗੀਆਂ ਨੇ ਵੀ ਮੇਰੇ ਕੋਲ ਗਾਈਡੈਂਸ ਨੂੰ ਵੀ ਕੋਈ ਹੈਗਾ, ਮੈਂਟਰਸ਼ਿਪ ਲਈ ਹੈਗਾ, ਮੈਂ ਨੋਟਸ ਸਾਰੇ ਖੁਦ ਬਣਾ ਸਕਦਾ ਜਾਂ ਬਣਾ ਸਕਦੀ ਹਾਂ, ਮੈਂ ਜਿਹੜਾ ਹੈਗਾ ਉਹ ਕੁਐਸਚਨ ਖੁਦ ਫਰੇਮ ਕਰ ਸਕਦੀ ਹਾਂ ਜਾਂ ਕਰ ਸਕਦਾ, ਮੈਂ ਆਪਣੇ ਜਿਹੜੇ ਆਨਸਰਸ ਦਾ ਖੁਦ ਐਨਾਲਿਸਿਸ ਕਰ ਸਕਦਾ ਜਾਂ ਕਰ ਸਕਦੀ ਹਾਂ, ਮੈਂ ਕ੍ਰੋਸ ਚੈੱਕ ਕਰ ਸਕਦੀ, ਮੈਂ ਆਪਣੇ ਆਪ ਨੂੰ ਸਲਾਹ ਦੇ ਸਕਦਾ ਜਾਂ ਦੇ ਸਕਦੀ ਹਾਂ। ਸੋ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਇਕੱਲਾ ਇਹ ਨਾ ਸੋਚੋ ਵੀ ਨੋਟਸ ਪੜ੍ਹਨੇ ਆ, ਨੋਟਸ ਪੜ੍ਹਨੇ ਆ। ਨਹੀਂ ਬੱਚੇ, ਇਹ ਚੀਜ਼ਾਂ ਵੀ ਜ਼ਰੂਰੀ ਨੇ, ਕਿਉਂਕਿ ਜੇ ਤਾਂ ਤੁਸੀਂ ਸੋਚ ਰਹੇ ਹੋ ਕਿ ਅਸੀਂ ਇਕੱਲਾ ਪੇਪਰ ਦੇਣ ਜਾਣਾ, ਫਿਰ ਤਾਂ ਤੁਹਾਡੀ ਮਰਜ਼ੀ ਹੈ, ਪਰ ਜੇ ਰਿਜ਼ਲਟ ਲੈਣਾ ਆ, ਕਲੀਅਰ ਕਰਨਾ, ਫਿਰ ਇਹ ਚੀਜ਼ਾਂ ਦਾ ਹੋਣਾ ਬਹੁਤ ਜ਼ਰੂਰੀ ਹੈ ਜੀ, ਠੀਕ ਹੈ। ਹੁਣ ਅਸੀਂ ਤਿਆਰੀ ਕਿੱਦਾਂ ਸ਼ੁਰੂਆਤ ਕਰਨੀ? ਸਭ ਤੋਂ ਪਹਿਲਾ ਸਟੈਪ ਅਸੀਂ ਕੀ ਕਰਨਾ ਹੈ? ਤੁਸੀਂ ਕੀ ਕਰ ਸਕਦੇ ਹੋ ਵੀ ਜਿਹੜੇ ਤੁਹਾਡੇ ਕੋਲੇ GS1 ਹੈ, ਠੀਕ ਹੈ, GS2 ਹੈ, GS3 ਹੈ, ਉਹ ਸਾਰੇ ਇਦਾਂ ਦੇ ਇੰਪੋਰਟੈਂਟ ਟੌਪਿਕ ਜਿਹੜੇ ਅਸੀਂ ਪ੍ਰੀ ਦੇ ਸਮੇਂ ਨਹੀਂ ਸੀ ਪੜ੍ਹੇ, ਠੀਕ ਹੈ, ਤੇ ਜਾਂ ਫਿਰ ਪੜ੍ਹੇ ਸੀਗੇ, ਹੁਣ ਉਹ ਮੇਨਸ ਦੇ ਵਿੱਚ ਉੱਦਾਂ ਦੇ ਉਹਦੇ ਵਿੱਚੋਂ ਕਿੱਦਾਂ ਦੇ ਕੁਐਸਚਨ ਬਣਨਗੇ, ਠੀਕ ਹੈ। ਸੋ ਦੋ ਚੀਜ਼ਾਂ ਨਾ, ਜਿਵੇਂ ਫੋਰ ਐਗਜ਼ਾਮਪਲ ਕੁਛ ਚੀਜ਼ ਅਸੀਂ ਪੜ੍ਹੀ ਨਹੀਂ ਹੈ, ਮੰਨ ਲਓ ਐਥਿਕਸ ਅਸੀਂ ਨਹੀਂ ਪਹਿਲਾਂ ਪੜ੍ਹਿਆ, ਐਥਿਕਸ ਹੋ ਗਿਆ। ਦੂਜੇ ਨੰਬਰ ਤੇ ਮੰਨ ਲਓ ਅਸੀਂ ਪੜ੍ਹਿਆ ਸੀਗਾ ਹਿਸਟਰੀ, ਮਾਡਰਨ ਹਿਸਟਰੀ ਪੜ੍ਹੀ ਆ, ਬਟ ਮੇਨਸ ਓਰੀਐਂਟਡ ਕਿੱਦਾਂ ਦੇ ਕੁਐਸਚਨ ਬਣ ਗਏ, ਉਹ ਨਹੀਂ ਸੀ ਪੜ੍ਹੇ। ਸੋ ਇਹ ਦੋ ਚੀਜ਼ਾਂ ਹੋ ਗਈਆਂ। ਸੋ ਇਹ ਦੋਨਾਂ ਚੀਜ਼ਾਂ ਨੂੰ ਤੁਸੀਂ ਇੱਕ ਦਿਨ ਦੇ ਵਿੱਚ ਸਟਾਰਟਿੰਗ ਦੇ ਵਿੱਚ 5 ਤੋਂ 6 ਘੰਟੇ ਦੇਣੇ ਸ਼ੁਰੂ ਕਰ ਦਿਓ ਵੀ ਇਹਨਾਂ ਨੂੰ ਪੜ੍ਹੋ, ਮੇਨਸ ਓਰੀਐਂਟਡ ਪੜ੍ਹੋ, ਉਹਦੇ ਨੋਟਸ ਬਣਾ ਸਕਦੇ ਹੋ ਜੀ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਪੜ੍ਹਿਆ, ਨੋਟਸ ਬਣਾਏ ਆ, ਉਹਦੇ ਵਿੱਚੋਂ ਕੁਐਸਚਨ ਦੋ ਤਿੰਨ ਫਰੇਮ ਕਰ ਸਕਦੇ ਹੋ ਜੇ ਤੁਸੀਂ ਖੁਦ ਕਰ ਰਹੇ ਹੋ, ਕਿਉਂਕਿ ਸਾਡੇ ਵਾਲੇ ਬੱਚਿਆਂ ਨੂੰ ਅਸੀਂ ਦਿੰਨੇ ਆ, ਕੁਐਸਚਨ ਦੇ ਦਿੰਦੇ ਆ, ਉਹ ਰਾਈਟਿੰਗ ਕਰਦੇ ਨੇ। ਅਸੀਂ ਕੁਐਸਚਨ ਆਨਸਰ ਫਾਰਮ 'ਚ ਹੀ ਪੜ੍ਹਾ ਰਹੇ ਹਾਂ, ਠੀਕ ਹੈ। ਸੋ ਇਹ ਤੁਸੀਂ ਕਰਨਾ ਆ ਤੇ ਉਹਦੇ ਵਿੱਚੋਂ ਫਿਰ ਤੁਸੀਂ ਕੀ ਕਰ ਸਕਦੇ ਹੋ? ਆਪਦੇ ਕੁਐਸਚਨ ਲਿਖ ਸਕਦੇ ਹੋ ਰੋਜ਼ ਦੇ 4 ਤੋਂ 5। ਇਹ ਹੋ ਗਿਆ ਆਪਣਾ ਸਟਾਰਟਿੰਗ ਦੇ ਵਿੱਚ। ਇਦਾਂ ਕਰਦੇ ਹੋ, ਹਫਤਾ ਕੁ ਇੱਦਾਂ ਕਰੋ, ਯਾਨੀ ਕਿ ਹਫਤਾ ਕੁ 10 ਕੁ ਘੰਟੇ ਪੜ੍ਹੋ। ਉਦੋਂ ਬਾਅਦ ਫਿਰ ਹੌਲੀ ਹੌਲੀ ਜਿਹੜਾ ਤੁਸੀਂ ਹੈਗਾ ਆ ਉਹ ਆਪਣੇ ਨਾਲ ਚੀਜ਼ਾਂ ਨੂੰ ਐਡ ਕਰ ਲਓ। ਕਿਹੜੀਆਂ ਨੂੰ ਐਡ ਕਰ ਲੈਣਾ ਆ? ਅਸੀਂ ESL ਨੂੰ ਐਡ ਕਰ ਲੈਣਾ ਹੈ, ਯਾਨੀ ਕਿ ਐਸੇ ਨੂੰ ਐਡ ਕਰ ਲਓ, ਯਾਨੀ ਕਿ ਸਟੈਟਸ ਨੂੰ ਐਡ ਕਰ ਲਓ, ਯਾਨੀ ਕਿ ਲੈਂਗੁਏਜ ਜਿਹੜੀਆਂ ਕਲਾਸਿਸ ਉਹਨਾਂ ਨੂੰ ਐਡ ਕਰ ਲਓ, ਠੀਕ ਹੈ। ਸੋ ਇਹ ਹਫ਼ਤੇ ਕੁ ਬਾਅਦ ਤੁਸੀਂ ਇੱਦਾਂ ਇਹਨੂੰ ਕਰ ਸਕਦੇ ਹੋ। ਉਦੋਂ ਬਾਅਦ ਜਿਵੇਂ ਹੀ 2 3 2 ਵੀਕ ਆਪਣੇ ਲੰਘਦੇ ਆ, ਹੁਣ ਤੁਸੀਂ ਕਾਫੀ ਚੀਜ਼ਾਂ ਜਿਹੜੀਆਂ ਉਹ ਸਟਰੋਂਗ ਆਪਣੀਆਂ ਕਰ ਲਈਆਂ ਨੇ, ਉਦੋਂ ਬਾਅਦ ਤੁਸੀਂ ਟੈਸਟ ਸੀਰੀਜ਼ ਜਿਹੜੀ ਹੈਗੀ ਉਹ ਆਪਣੇ ਡੇਲੀ ਸ਼ਡਿਊਲ ਦੇ ਵਿੱਚ ਐਡ ਕਰ ਲਓ। ਜਿਵੇਂ ਐਗਜ਼ਾਮਪਲ ਦੇ ਲਈ ਹਰੇਕ ਸੈਟਰਡੇ ਟਰਾਈ ਕਰਿਆ ਕਰੋ ਵੀ ਇੱਕ ਐਸੇ ਲਿਖਣ ਦੀ ਤੇ ਸੰਡੇ ਇੱਕ ਟੈਸਟ ਦੇਣ ਦੀ, ਪੂਰਾ ਫੁੱਲ ਲੈਂਥ ਟੈਸਟ, FLT ਪੂਰਾ ਮੇਨਸ ਦਾ ਜ਼ਰੂਰ ਦੇਣ ਦੀ ਕੋਸ਼ਿਸ਼ ਕਰਿਓ। ਹੁਣ ਟੈਸਟ ਸੀਰੀਜ਼ ਜਿਹੜੀ ਮੇਨਸ ਦੀ ਹੁੰਦੀ, ਉਹ ਕਿਤੇ ਨਾ ਕਿਤੇ ਐਨਰੋਲ ਕਰਨੀ ਪੈਣੀ ਹੈ, ਤੁਸੀਂ ਖੁਦ ਨਹੀਂ ਬਣਾ ਸਕਦੇ। ਉਹ ਸਾਡੇ ਕੋਲ ਵੀ ਹੈਗੀ ਆ, ਤੁਸੀਂ ਉੱਥੋਂ ਵੀ ਐਨਰੋਲ ਕਰ ਸਕਦੇ ਹੋ, ਠੀਕ ਹੈ। ਈਵਨ ਸਾਡੇ ਕੋਲ ਪੂਰਾ ਬੈਚ ਵੀ ਹੈ, ਤੁਸੀਂ ਉਹ ਵੀ ਜੁਆਇਨ ਕਰ ਸਕਦੇ ਹੋ, ਬਟ ਤੁਹਾਡੀ ਇੱਛਾ ਜੀ। ਸੋ ਇਸ ਚੀਜ਼ ਨੂੰ ਲੈ ਕੇ ਤੁਸੀਂ ਜਿਵੇਂ ਪਹਿਲਾ ਹਫ਼ਤਾ ਤੁਸੀਂ ਮੇਨਸ ਦੋ ਸਬਜੈਕਟ 'ਤੇ ਫੋਕਸ ਕਰੋ, ਠੀਕ ਹੈ। ਉਹ ਤੋਂ ਬਾਅਦ ਤੁਸੀਂ ਐਡ ਔਨ ਚੀਜ਼ਾਂ ਕਰਦੇ ਜਾਓ ਤੇ ਹੌਲੀ ਹੌਲੀ ਲਗਭਗ ਹਫ਼ਤੇ ਬਾਅਦ, ਜਦੋਂ ਅੱਜ 18 ਤਰੀਕ ਹੈ, ਮੰਨ ਲਓ 24 25 ਤਰੀਕ ਤੱਕ ਤੁਹਾਡਾ ਸਕੈਡਿਊਲ ਇਦਾਂ ਦਾ ਹੋ ਜਾਵੇ ਕਿ ਤੁਸੀਂ ਰੋਜ਼ ਦੇ 8 ਤੋਂ 10 ਘੰਟੇ ਪੜ੍ਹ ਰਹੇ ਹੋ, ਉਦੋਂ ਬਾਅਦ ਆਨਸਰ ਰਾਈਟਿੰਗ ਅਲੱਗ ਤੋਂ ਕਰ ਰਹੇ ਹੋ। ਸੋ ਤੁਸੀਂ ਆਪਣਾ ਸਕੈਡਿਊਲ ਜਿਹੜਾ ਹੈਗਾ ਉਹ 12 13 ਘੰਟੇ ਦਾ ਬਣਾ ਲੈਣਾ ਹੈ ਆਉਣ ਵਾਲੇ ਹਫ਼ਤੇ ਦੇ ਵਿੱਚ ਵਿੱਚ। ਸੋ that ਕਿਉਂਕਿ ਹਜੇ ਨਵਾਂ ਨਵਾਂ ਨਾ, ਹਜੇ ਮੈਂ ਤੁਹਾਨੂੰ ਅੱਜ ਤੁਹਾਨੂੰ 12 ਘੰਟੇ ਕਹੂੰਗਾ, ਔਖਾ ਲੱਗੂਗਾ। ਤੁਸੀਂ ਇਹ 6 ਘੰਟੇ ਪੜ੍ਹ ਕੇ ਦੇਖੋ, ਹਜੇ ਵੀ ਔਖਾ ਲੱਗੂਗਾ, ਕਿਉਂਕਿ ਸਾਨੂੰ ਆਦਤ ਪਈ ਹੋਈ MCQs ਦੇ ਰੂਪ 'ਚ ਪੜ੍ਹਨ ਦੀ, ਲੇਕਿਨ ਇਹ ਸਾਡੇ ਕੋਲ ਜਿਹੜਾ ਅਲੱਗ ਤਰੀਕੇ ਦਾ ਹੈਗਾ, ਠੀਕ ਹੈ। ਹਾਂ, 2 ਹਫ਼ਤੇ ਵਿੱਚ ਆ ਜਾਊਗਾ, ਕਿਹਾ ਮੈਂ ਬੱਚੇ ਤੁਹਾਨੂੰ, ਠੀਕ ਹੈ। ਦੇਖੋ, ਅੱਜ 18 ਤਰੀਕ ਆ, 18 ਤਰੀਕ ਯਾਨੀ ਕਿ 2 ਹਫ਼ਤੇ 14 ਦਿਨ, ਯਾਨੀ ਕਿ 2 ਜਨਵਰੀ ਦੇ ਅਰਾਊਂਡ। ਮੈਂ ਕੀ ਕਿਹਾ ਸੀਗਾ? ਜਨਵਰੀ ਦਾ ਪਹਿਲਾ ਵੀਕ, 3 ਜਨਵਰੀ 2025 ਨੂੰ ਆਪਣਾ ਨੋਟੀਫਿਕੇਸ਼ਨ ਆਇਆ ਸੀਗਾ। ਹੋ ਸਕਦਾ 3 ਜਨਵਰੀ ਨੂੰ ਰਿਜ਼ਲਟ ਵੀ ਆ ਜਾਵੇ, ਕਿੱਡੀ ਕੁ ਵੱਡੀ ਗੱਲ ਆ, ਸਮਝੇ ਗੱਲ ਨੂੰ? ਸੋ ਉਹ ਚੀਜ਼ ਆ ਜਾਣੀ ਆ ਤੇ ਵਧੀਆ ਗੱਲ ਤੁਹਾਨੂੰ ਪਤਾ ਲੱਗੀ। ਸੋ ਇਸ ਤਰੀਕੇ ਨਾਲ ਜਿਹੜਾ ਹੈਗਾ ਆਪਣੀ ਤਿਆਰੀ ਨੂੰ ਰੱਖਦੇ ਜਾਓ। ਇਹਦੇ ਵਿੱਚ ਮੇਨ ਹੈਗਾ ਸਾਡੇ ਕੋਲੇ ਰਾਈਟਿੰਗ, ਜਿੰਨੀ ਜ਼ਿਆਦਾ ਕਰ ਸਕਦੇ ਹੋ ਕਰੋ, ਉਹਨੂੰ ਐਨਾਲਿਸਿਸ ਕਰੋ, ਉਹਦੇ ਲਈ ਸਲਾਹ ਲਓ, ਇਹ ਨੋਟਸ ਜਿਹੜੇ ਹੈਗੇ ਉਹ ਬਣਾਓ ਤੇ ਆਪਣੇ ਰਿਵਾਈਜ਼ ਕਰੋ। ਇਸ ਤਰੀਕੇ ਨਾਲ ਤੁਸੀਂ ਆਪਣੀ ਤਿਆਰੀ ਨੂੰ ਸਟਾਰਟ ਕਰ ਸਕਦੇ ਹੋ। ਸੋ ਮੈਂ ਪਹਿਲੇ 2 ਦਿਨ ਹਫ਼ਤਿਆਂ ਦਾ ਦੱਸਤਾ, ਇਹਨੂੰ ਇੱਕ ਵਾਰ ਫੋਲੋ ਕਰੋ। ਇਹ ਤੋਂ ਬਾਅਦ ਆਪਾਂ ਦੁਬਾਰਾ ਤੋਂ ਫਿਰ ਇੱਦਾਂ ਦੇ ਸੈਸ਼ਨ ਲੈ ਕੇ ਆ ਸਕਦੇ ਹਾਂ। ਹੁਣ ਜਿਹੜੇ ਬੱਚੇ ਸੈਲਫ ਸਟੱਡੀ ਕਰ ਰਹੇ ਆ, ਉਹਨਾਂ ਦਾ ਇਹ ਪੈਟਰਨ ਹੋ ਗਿਆ। ਜਿਹੜਾ ਨੂੰ ਲੱਗਦਾ ਨਹੀਂ ਸਰ, ਸਾਡੇ ਕੋਲ ਤਾਂ ਆਹ ਜਿਹੜੀਆਂ ਤੁਸੀਂ ਚੀਜ਼ਾਂ ਇੰਨੀਆਂ ਦੱਸਤੀਆਂ, ਖੁਦ ਮੈਨੇਜ ਹੀ ਨਹੀਂ ਹੋਣੀਆਂ, ਸਾਨੂੰ ਤਾਂ ਇਹ ਨਹੀਂ ਪਤਾ ਲੱਗਣਾ ਅਸੀਂ ਨੋਟਸ ਕਿੱਥੋਂ ਬਣਾਉਣੇ ਆ, ਸਾਨੂੰ ਤਾਂ ਇਹ ਨਹੀਂ ਪਤਾ ਲੱਗਣਾ ਅਸੀਂ ਕਿੱਥੋਂ ਨਿਊਜ਼ਪੇਪਰ ਪੜ੍ਹਨੇ ਆ। ਉਹਨਾਂ ਦੇ ਲਈ ਕੀ ਆ? ਉਹ ਸਾਡੇ ਨਾਲ ਜੁੜ ਸਕਦੇ ਨੇ। ਉਹਨਾਂ ਦੇ ਲਈ ਪ੍ਰੋਪਰਲੀ ਆਪਣੇ ਕੋਲ ਬੈਚ ਹੈਗਾ ਆ। ਸੋ ਬੈਚ ਦੇ ਵਿੱਚ ਜਿਹੜਾ ਹੈਗਾ ਆਪਣੇ ਕੋਲੇ ਆ ਲਓ ਜੀ, ਬੈਚ ਆ ਇੱਕ, ਆਪਣਾ ਟੈਲੀਗ੍ਰਾਮ ਚੈਨਲ ਵੀ ਆ, ਠੀਕ ਹੈ। ਸੋ ਜੇ ਬੱਚੇ ਸੈਲਫ ਸਟੱਡੀ ਜਿਹੜੇ ਕਰ ਰਹੇ ਨੇ, ਰਿਜ਼ਲਟ ਦੀ ਵੇਟ ਕਰ ਰਹੇ ਨੇ ਵੀ ਰਿਜ਼ਲਟ ਆਊਗਾ ਸਰ, ਉਸ ਤੋਂ ਬਾਅਦ ਹੀ ਜੁਆਇਨ ਕਰਨਾ ਅਸੀਂ, ਤੁਸੀਂ ਫਿਰ ਇਸ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਸਕਦੇ ਹੋ, Punjab PCS Mains Warriors 2025-26। ਉਦੋਂ ਬਾਅਦ ਜੇ ਤੁਹਾਡਾ ਮਨ ਹੋਇਆ, ਤੁਸੀਂ ਬੈਚ ਜੁਆਇਨ ਕਰ ਲਿਓ, ਅਦਰਵਾਈਜ਼ ਜਿਹੜਾ ਹੈਗਾ ਤੁਸੀਂ ਸੈਲਫ ਸਟੱਡੀ ਵੀ ਕਰ ਸਕਦੇ ਹੋ। ਲੇਕਿਨ ਤੁਹਾਡੇ ਕੋਲ ਬਸ਼ਰਤੇ ਉਹ ਸਾਰੇ ਜਿਹੜੇ ਮੈਂ ਦੱਸੀਆਂ ਨੇ ਚੀਜ਼ਾਂ, ਉਹ ਕੰਪੋਨੈਂਟ ਹੋਣੇ ਬਹੁਤ ਜ਼ਰੂਰੀ ਨੇ। ਅਦਰਵਾਈਜ਼ ਆਪਣਾ ਮੇਨਸ ਦਾ ਬੈਚ ਹੈ, ਇਹਦੀ ਜਿਹੜੀ ਫੀਸ ਹੈ ਕਿ ਉਹ 17,600 ਹੈ। ਇਹ ਨੰਬਰ ਇੱਥੇ ਕਾਲ ਕਰਕੇ ਤੁਸੀਂ ਜੁਆਇਨ ਕਰ ਸਕਦੇ ਹੋ। ਇਹਦੇ ਵਿੱਚ ਟੈਸਟ ਸੀਰੀਜ਼ ਇਨਕਲੂਡ ਹੈ ਮੇਨਸ ਦੀ। ਲੇਕਿਨ ਜਿਹੜੇ ਬੱਚੇ ਨੂੰ ਲੱਗਦਾ ਵੀ ਸਰ ਮੈਂ ਤਿਆਰੀ ਵੀ ਕਰਨੀ, ਰਿਜ਼ਲਟ ਦੀ ਵੀ ਵੇਟ ਕਰਨੀ, ਉਹ ਕੀ ਕਰ ਸਕਦਾ ਆ? ਅਸੀਂ ਇੱਕ ਨਵਾਂ ਫੀਚਰ ਲੈ ਕੇ ਆਂਦਾ ਵੀ ਤੁਸੀਂ ਹੁਣ ਐਡਮਿਸ਼ਨ ਲੈਣੇ ਹੋ, 10,000 ਫੀਸ ਦੇ ਵਿੱਚ ਲੈ ਲਓ। ਜਦੋਂ ਰਿਜ਼ਲਟ ਆ ਗਿਆ, ਬਾਬਾ ਕਰੇ ਤੁਹਾਡਾ ਰਿਜ਼ਲਟ ਕਲੀਅਰ ਹੁੰਦਾ, ਤੁਸੀਂ ਰਿਮੇਨਿੰਗ ਅਮਾਉਂਟ ਪੇ ਕਰਕੇ ਤੁਸੀਂ ਮੇਨਸ ਦੀ ਤਿਆਰੀ ਕੰਟੀਨਿਊ ਕਰੋ। ਅਦਰਵਾਈਜ਼ ਤੁਹਾਨੂੰ ਲੱਗਦਾ ਕਿ ਨਹੀਂ, ਹੁਣ ਤਾਂ ਅਸੀਂ ਅੱਗੇ UPSC pre ਸੋਚਣਾ ਆ ਜਾਂ ਅਗਲਾ PCS ਸੋਚਣਾ ਆ, ਤਾਂ ਜਿਹੜੀ ਇਹ ਤੁਹਾਡੀ ਫੀਸ ਆ ਉਹ ਇਹਨਾਂ ਬੈਚਸ ਦੇ ਵਿੱਚ ਐਡਜਸਟ ਹੋ ਜਾਊਗੀ। ਤੁਹਾਨੂੰ ਉਹ ਪੈਸੇ ਨੇ ਘੱਟ ਦੇਣੇ ਪੈਣਗੇ ਬਾਕੀ ਬੈਚਸ ਦੇ ਲਈ। ਸੋ ਇੱਕ ਤੁਹਾਡੇ ਲਈ ਕਹ ਲਓ ਵੀ ਇੱਕ ਚੀਜ਼ ਅਸੀਂ ਲੈ ਕੇ ਆਂਦੀ। I hope ਤੁਹਾਨੂੰ ਇਨਫੋਰਮੇਸ਼ਨ ਮਿਲ ਗਈ ਹੋਊਗੀ ਐਂਡ ਤੁਸੀਂ ਇਸ ਤਰੀਕੇ ਨਾਲ ਜਿਹੜਾ ਹੈਗਾ ਇਹਨੂੰ ਜੁਆਇਨ ਵੀ ਕਰ ਸਕਦੇ ਹੋ ਤੇ ਆਪਦੀ ਤਿਆਰੀ ਨੂੰ ਕੰਟੀਨਿਊ ਕਰ ਸਕਦੇ ਹੋ। ਬਾਕੀ ਬਾਈ ਟੈਲੀਗ੍ਰਾਮ ਚੈਨਲ ਤੁਹਾਨੂੰ ਦੱਸਤਾ, ਇਹਨੂੰ ਜੁਆਇਨ ਕਰ ਲਿਓ। ਬਾਕੀ ਤਿਆਰੀ ਖਿੱਚ ਕੇ ਰੱਖੋ ਜੀ। Best of luck for your future. ਥੋੜ੍ਹੇ ਜਿਹੇ ਨਾ ਬਾਕੀ ਬੱਚਿਆਂ ਨਾਲੋਂ ਤਕੜੇ ਰਿਹਾ ਕਰੋ, ਸਿਆਣੇ ਰਿਹਾ ਕਰੋ, ਕਿਉਂਕਿ ਤੁਹਾਡੀ ਸਫਲਤਾ ਦਾ ਜਿਹੜਾ ਆਸਰਾ ਆ ਉਹ ਤੁਹਾਡੇ ਪਰਿਵਾਰ ਨੂੰ ਵੀ ਹੋਣਾ ਆ, ਪੂਰੇ ਪੰਜਾਬ ਨੂੰ ਵੀ ਹੋਣਾ ਆ। ਲੇਕਿਨ ਬਲੇਮ ਗੇਮ ਦੇ ਨਾਲੋਂ ਜ਼ਰੂਰੀ ਅਸੀਂ ਮਿਹਨਤ ਕਰੀਏ, ਅਸੀਂ ਸਹੀ ਸਮੇਂ 'ਤੇ ਸਹੀ ਡਿਸੀਜਨ ਲਈਏ, ਨਾ ਕਿ ਬਾਅਦ ਦੇ ਵਿੱਚ ਆਪਾਂ ਇੱਕ ਦੂਜੇ ਦੇ ਉੱਤੇ ਤੋਹਮਤਾਂ ਲਾਈਏ। ਠੀਕ ਹੈ ਜੀ। ਸੋ ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ, ਟਾਟਾ।